ਤਿੰਨ ਪਿੰਡ ਕਬਰਵਾਲਾ ਸਰਾਮਾ ਕਟਿਆਂ ਵਾਲੀ ਦੇ ਕਿਸਾਨਾਂ ਦਾ ਕਹਿਣਾ ਹੈ ਕਿ 1000 ਏਕੜ ਦੇ ਕਰੀਬ ਜਿਹੜੀ ਉਹਨਾਂ ਦੀ ਜ਼ਮੀਨ ਹੈ ਸਰਕਾਰ ਵੱਲੋਂ ਅਕਵਾਇਰ ਕੀਤੀ ਜਾਣੀ ਹੈ ਇਸ ਸਬੰਧ ਵਿੱਚ ਉਹਨਾਂ ਨੇ ਅੱਜ ਮਾਨਯੋਗ ਐਸਡੀਐਮ ਸਾਹਿਬ ਨਾਲ ਮੀਟਿੰਗ ਕੀਤੀ ਇਸ ਮੀਟਿੰਗ ਵਿੱਚ ਕਿਸਾਨ ਵੀਰਾਂ ਨੇ ਆਪਣੇ ਜ਼ਮੀਨ ਅਕਵਾਇਰ ਨੂੰ ਲੈ ਕੇ ਐਸਡੀਐਮ ਸਾਹਿਬ ਨਾਲ ਗੱਲਬਾਤ ਕੀਤੀ ਮਾਨਯੋਗ ਐਸ.ਡੀ.ਐਮ ਸਾਹਿਬ ਨੇ ਉਹਨਾਂ ਦੀ ਗੱਲਬਾਤ ਸੁਣੀ ਅਤੇ ਮਾਨਯੋਗ ਐਸ.ਡੀ.ਐਮ ਡਾਕਟਰ ਸੰਜੀਵ ਕੁਮਾਰ ਨੇ ਕਿਸਾਨਾਂ ਨੂੰ ਭਰੋਸਾ ਦਿਵਾਇਆ ਕਿ ਮੰਗਲਵਾਰ ਨੂੰ ਸਬੰਧਤ ਵਿਭਾਗ ਨਾਲ ਉਹਨਾਂ ਦੀ ਇੱਕ ਮੀਟਿੰਗ ਕੀਤੀ ਜਾਵੇਗੀ ਅਤੇ ਜਿਸ ਵਿੱਚ ਉਹਨਾਂ ਵਿਭਾਗਾਂ ਨੂੰ ਰਿਕਾਰਡ ਲੈ ਕੇ ਆਉਣ ਲਈ ਕਿਹਾ ਹੈ ਤੇ ਇਸ ਗੱਲ ਤੇ ਕਿਸਾਨ ਵੀਰ ਵੀ ਸਹਿਮਤ ਹੋਏ ਕਿ ਮੰਗਲਵਾਰ ਨੂੰ ਮੀਟਿੰਗ ਜਿਹੜੀ ਹੈ ਉਹ ਐਸ.ਡੀ.ਐਮ ਸਾਹਿਬ ਤੇ ਸਬੰਧਤ ਵਿਭਾਗ ਨੇ ਕੀਤੀ ਜਾਣੀ ਆ ਉਸ ਨਾਲ ਕਰਕੇ ਜਿਹੜੀ ਅਗਲੀ ਰਣਨੀਤੀ ਹੈ ਉਹ ਉਸ ਤੋਂ ਬਾਅਦ ਬਣਾਈ ਜਾਵੇਗੀ ਤੇ ਉਹਨਾਂ ਨੇ ਵਿਸ਼ਵਾਸ ਦਿਵਾਇਆ ਸੀ ਜੀਮ ਸਾਹਿਬ ਨੂੰ ਕਿ ਅਸੀਂ ਕਿ ਮੰਗਲਵਾਰ ਨੂੰ ਜਿਹੜੀ ਮੀਟਿੰਗ ਰੱਖੀ ਗਈ ਹੈ ਉਸ ਦੇ ਵਿੱਚ ਅਸੀਂ ਪਹੁੰਚਾਂਗੇ ਪ੍ਰਧਾਨ ਜੀ ਅੱਜ ਤੁਹਾਡੀ ਜੋ ਐਸਪੀ ਸਾਹਿਬ ਨਾਲ ਮੀਟਿੰਗ ਹੋਈ ਹੈ ਕੀ ਉਹਦੇ ਵਿੱਚ ਜਿਹੜਾ ਮੁੱਦਾ ਉੱਠਿਆ ਕੀ ਇਨਫੋਰਮੇਸ਼ਨ ਹੋ ਗਈ ਜਿਹੜਾ ਅੱਜ ਸਾਡੇ ਵਿੱਚ ਪਿੰਡਾਂ ਦੇ ਵਿੱਚ ਇੱਕ ਬਹੁਤ ਵੱਡਾ ਸਾਨੂੰ ਕਿਸਾਨਾਂ ਨੂੰ ਖਸਤਾ ਹੈ ਵੀ ਸਾਡੇ ਪਿੰਡ ਦੁਆਰਾ ਉਜੜਨ ਜਾ ਰਹੇ ਨੇ ਪਾਕਿਸਤਾਨ 1947 ਤੋਂ ਬਾਅਦ ਉਹ ਸਾਨੂੰ ਸੱਚ ਦੇ ਨੇੜੇ ਹੁੰਦੇ ਦਿਸਦੇ ਸੀ ਪ੍ਰਸ਼ਾਸਨ ਸਾਨੂੰ ਡੀਸੀ ਸਾਹਿਬ ਵਾਰ-ਵਾਰ ਸਾਡੀ ਮੰਗ ਤੋਂ ਬਾਅਦ ਇੱਕ ਆਪ ਦਾ ਬਹਿਨ ਦਾਗਰੇ ਤੇ ਉਹ ਕਹ ਰਹੇ ਨੇ ਇਹ ਅਫਵਾਹਾਂ ਦੇਸ਼ਕਾਰ ਹੋਏ ਨੇ ਅੱਜ ਅਸੀਂ ਮਾਨਯੋਗ ਐਸਡੀਓ ਸਾਹਿਬ ਨੂੰ ਮਿਲੇ ਆ ਕਿਉਂਕਿ ਕਾਫੀ ਦਿਨਾਂ ਤੋਂ ਛੁੱਟੀਆਂ ਤੋਂ ਬਾਅਦ ਅੱਜ ਆਏ ਨੇ ਤੇ ਇਹਨਾਂ ਨੇ ਸਾਨੂੰ ਬੁਲਾਇਆ ਸੀ ਅਸੀਂ ਨਾ ਕਿ ਆਪ ਦਾ ਪੱਖ ਰੱਖਿਆ ਵਿਧੂ ਪ੍ਰੂਫ ਜਿਹਦੇ ਨਾਲ ਉਹ ਵੀ ਕਾਫੀ ਹੱਦ ਤੱਕ ਸਹਿਮਤ ਹੋਏ ਨੇ ਤੇ ਉਹਨਾਂ ਨੇ ਕਿਹਾ ਵੀ ਡਿਪਾਰਟਮੈਂਟ ਦੀ ਜੋ ਤੁਸੀਂ ਚਿੱਠੀਆਂ ਲੈ ਕੇ ਆਏ ਹੋ ਉਹਨਾਂ ਨਾਲ ਤੁਹਾਨੂੰ ਮੰਗਲਵਾਰ ਆਉਂਦੇ ਮੰਗਲਵਾਰ ਤੁਹਾਡੀ ਮੀਟਿੰਗ ਕਰਾਵਾਂਗੇ ਇਹਨਾਂ ਚਿੱਠੀਆਂ ਦੇ ਜਵਾਬ ਆਪਾਂ ਉਹਨਾਂ ਤੋਂ ਲਵਾਂਗੇ ਉਸ ਤੋਂ ਬਾਅਦ ਤੁਹਾਡੇ ਨਾਲ ਇਹ ਸਾਰੀ ਗੱਲ ਸਾਰਾ ਕਰਾਂਗੇ ਇਹ ਚਲੋ ਉਹ ਡਿਪਾਰਟਮੈਂਟ ਦਾ ਕੰਮ ਹੈ ਅਸੀਂ ਡਿਪਾਰਟਮੈਂਟ ਦੇ ਜਿਹੜੇ ਜੋ ਵੀ ਸਿਸਟਮ ਦੇ ਮੁਤਾਬਕ ਚੱਲਾਂਗੇ ਪਰ ਸਾਡੇ ਕੋਲ ਸੱਚੇ ਸਾਡੇ ਕੋਲ ਕਾਗਜ਼ ਆ ਗਏ ਨੇ ਸਾਡਾ ਉੱਜੜਨਾ ਤੈਅ ਆ ਅਸੀਂ ਸਾਰਿਆਂ ਨੇ ਧਾਰ ਲਿਆ ਅਸੀਂ ਜ਼ਿੰਦਗੀ ਦੇ ਭਾਵੇਂ ਇੱਥੇ ਛੱਡ ਜਾਈਏ ਪਰ ਆਪਦੀਆਂ ਜ਼ਮੀਂਦਾਂ ਨਹੀਂ ਛੱਡਾਂਗੇ ਕਿਸੇ ਵੀ ਕੀਮਤ ਤੇ ਇਹ ਪਿੰਡ ਦੁਆਰਾ ਅਸੀਂ ਪਾਕਿਸਤਾਨ ਤੋਂ ਦੁਆਰਾ ਉਜੜ ਕੇ ਆਏ ਹੋਏ ਪਰਿਵਾਰ ਦੁਆਰਾ ਜਿਹੜਾ ਭਾਰਤ ਚ ਇਸ ਜາດ ਭਾਰਤ ਚ ਦੁਆਰਾ ਨਿਕਰਾਂਗੇ ਇਹ ਸਾਡੀ ਜਿਹੜੀ ਸਾਰਿਆਂ ਦੀ ਤਨੋਂ ਮਨੋਂ ਸਾਰਿਆਂ ਦੀ ਇੱਕ ਰਹਿ ਆ ਕਦੀ ਵੀ ਅਸੀਂ ਇਹ ਪਿੰਡ ਆਪਦਾ ਗ੍ਰਾਂ ਛੱਡ ਕੇ ਨਹੀਂ ਜਾਵਾਂਗੇ ਹਾਂਜੀ ਸਰ ਜਿਉ ਅੱਜ ਤੁਹਾਡੀ ਜ਼ਮੀਨ ਅਕਵਾਇਰ ਨੂੰ ਲੈ ਕੇ ਪਿਛਲੇ ਦਿਨੀ ਧਰਨਾ ਵੀ ਲੈ ਕੇ ਜੈਸੀ ਕੱਲ ਤੁਹਾਡੀ ਮੀਟਿੰਗ ਜੀ ਕੀ ਚੱਲੇ ਕਿਹੜੀ ਹੈ ਛਿਤੇ ਪਹਿਲਾਂ ਡੀ ਸਾਹਿਬ ਨੇ ਬਿਆਨ ਵੀ ਦਿੱਤਾ ਸੀ ਇੱਕ ਵੀ ਇਹ ਅਫਵਾਹ ਹੈ ਇਹ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਅਸੀਂ ਐਕਵਾਇਰ ਨਹੀਂ ਕਰ ਰਹੇ ਉਹਦੇ ਸਬੰਧ ਵਿੱਚ ਅੱਜ ਅਸੀਂ ਐਸਡੀਮ ਸਾਹਿਬ ਨੂੰ ਮਿਲੇ ਸੀ ਇੱਕ ਵਾਰ ਤੋਂ ਉਹਨਾਂ ਭਰੋਸਾ ਦਵਾਇਆ ਪਰ ਮੰਗਲਵਾਰ ਦੀ ਮੀਟਿੰਗ ਵੀ ਰੱਖ ਲਈ ਹੈ ਉਹ ਕਹਿੰਦੇ ਫਿਰ ਵੀ ਮੈਂ ਸਾਰਾ ਵੈਰੀਫਾਈ ਕਰਾਂਗਾ ਪਤਾ ਕਰ ਲਾਂਗਾ ਕੁਝ ਡਾਕੂਮੈਂਟਸ ਅਸੀਂ ਦਿੱਤੇ ਵੀ ਉਹਨਾਂ ਨੂੰ ਤੇ ਉਹ ਕਹਿੰਦੇ ਮੈਂ ਪਤਾ ਕਰਾਂਗਾ ਵੀ ਜੇ ਇਸ ਤਰ੍ਹਾਂ ਦੀ ਕੋਈ ਗੱਲ ਹੋਈ ਤੇ ਉਹਦਾ ਆਪਾਂ ਕੋਈ ਹੱਲ ਕੱਢਾਂਗੇ ਤੇ ਵੈਸੇ ਕਹਿੰਦੇ ਫਿਲਹਾਲ ਸਾਨੂੰ ਨਾ ਤਾਂ ਕੋਈ ਪੱਤਰ ਆਇਆ ਹੈ ਤੇ ਨਾ ਸਾਡੇ ਨੋਟਿਸ 'ਚ ਕੋਈ ਗੱਲ ਮੰਗਲਵਾਰ ਦੀ ਮੀਟਿੰਗ ਤੋਂ ਬਾਅਦ ਅਸਲੀਅਤ ਪਤਾ ਲੱਗੇਗੀ। ਹਾਜੀ ਸਾਹਿਬ ਜੋ ਅੱਜ ਕਵਰ ਵਾਲੇ ਪਿੰਡ ਦੇ ਕਿਸਾਨ ਜਿਹੜੇ ਆਏ ਸੀ ਉਹਨਾਂ ਦਾ ਕਹਿਣਾ ਸੀ ਕਿ ਜਿਹੜੀ ਸਾਡੀ ਪਿੰਡ ਦੀ ਜ਼ਮੀਨ ਹੈ ਜਿਹੜੀ ਅਕਵਾਇਰ ਕੀਤੀ ਜਾ ਰਹੀ ਹੈ ਉਸ ਤੋਂ ਨਾ ਮੀਟਿੰਗ ਕੀਤੀ ਹੈ। ਕਿ ਉਹਨਾਂ ਨੂੰ ਮਾਈਨਿੰਗ ਡਿਪਾਰਟਮੈਂਟ ਵੱਲੋਂ ਇੱਕ ਜਿਹੜੀ ਹੈ ਚਿੱਠੀ ਜਾਰੀ ਕੀਤੀ ਹੋਈ ਹੈ। ਉਸ ਦੇ ਸੰਦਰਭ ਵਿੱਚੇ ਕਵਰ ਵਾਲੀ ਜ਼ਮੀਨ ਦਾ ਜਿਹੜਾ ਕੋਈ ਸਰਵੇ ਹੋ ਰਿਹਾ ਸੀਗਾ ਉਹਦੇ ਰਿਗਾਰਡਿੰਗ ਸੀਗੀ। ਆ ਹਾਲੇ ਤੱਕ ਜਿਹੜਾ ਹੈਗਾ ਮਾਮਲਾ ਸਪਸ਼ਟ ਨਹੀਂ ਹੈ। ਇਸੇ ਲਈ ਮਾਮਲੇ ਦੀ ਸਪਸ਼ਟਤਾ ਦੇ ਲਈ ਜਿਹੜੀ ਹੈਗੀ ਹੈ ਅਗਲੇ ਮੰਗਲਵਾਰ ਮੀਟਿੰਗ ਰੱਖ ਦਿੱਤੀ ਸਬੰਧਤ ਵਿਭਾਗ ਨਾਲ ਉਸ ਤੋਂ ਬਾਅਦ ਜਿਹੜੀ ਸਥਿਤੀ ਸਪਸ਼ਟ ਸਾਹਮਣੇ ਆਏਗੀ ਉਸ ਮਤਲਬ ਕਿ ਜਿਹੜਾ ਹੈਗਾ ਪਿੰਡ ਕਵਰ ਵਾਲਾ ਦੇ ਵੀ ਜਿਹੜੀ ਜ਼ਮੀਨ ਨਾਲ ਰਿਲੇਟਡ ਸਮੱਸਿਆ ਹੈ ਕਰੋ ਜਲਦੀ ਹੀ ਹੱਲ ਕਰ ਦਿੱਤਾ ਜਾਵੇ